ਵਿਚਾਰੇ।
ਉਹ ਨਾ ਹੁੰਦੇ ਤੇਲ ਤੂਲ ਨਹੀਂ ਏਦਾਂ ਮਹਿਸੂਸ ਹੁੰਦਾ ਸੀ ਨਾ, ਕਦੇ ਏਦਾਂ ਹੁਣ ਫਰਕ ਪਿਆ ਤੇ ਬੜਾ ਰੰਗ ਬੜਾ ਕਾਲਾ ਹੁੰਦਾ।
ਹੂੰ।
ਉਹ ਜਦੋਂ ਗੋਰੀ ਦੇ ਕੋਲੋਂ ਲੰਘੀ ਆਂਦੀ ਹੈ ਬਲੈਕ ਮੈਨ। ਹੁਣ ਗੁਰਪ੍ਰੀਤ ਆਉਂਦਾ ਨਾ ਤੇ ਨੂੰ ਚਲਾਉਂਦਾ।
ਵੀਰ ਚਲਾਊਗਾ?
ਮਾਸਾ ਹੀ ਖਾਂਦਾ, ਉਹ ਤਾਂ ਰੋਟੀ ਮੰਗਦੇ, ਚੌਲ ਤੇ ਖਾਂਦੇ ਨਹੀਂ।
ਖਾਂਦੇ ਨਹੀਂ ਚੌਲ? ਅੱਜ ਆਪਾਂ ਬਣਾਉਣ ਲੱਗੇ ਆ ਬ੍ਰੈਡ ਪਕੌੜੇ।
ਬ੍ਰੈਡ ਆਲੂ ਆਲੂ ਪਾ ਦੇਣਾ ਇਹਦੇ ਵਿੱਚ।
ਬ੍ਰੈਡ ਪਕੌੜਾ ਹੀ ਆ।
ਹਾਂ,
ਅੱਛਾ, ਇਹਨੂੰ ਕੱਟਣਾ ਪਹਿਲਾਂ ਸਾਈਡ ਵਾਲੇ ਨੂੰ।
ਇਹ ਇਹਨੂੰ ਕੱਟ ਕੇ ਇਹ ਤਾਂ ਸਾਰੇ ਬ੍ਰੈਡਾਂ ਨਾਲ ਲਾ ਲੈਣਾ, ਫਿਰ ਆਪਾਂ ਇਹਨੂੰ ਗ੍ਰਾਈਂਡ ਕਰ ਲੈਣਾ ਮਿਕਸਰ ਵਿੱਚ।
ਅੱਛਾ, ਇੱਕ ਸਾਈਡ ਤੇ ਆਪਾਂ ਆਲੂ ਉਬਲਨੇ ਧਰਤੇ ਆ।
ਆਲੂ ਉਬਲਣਾ।
ਕਰਾਵਾਂ ਹੈਲਪ?
ਹਾਂ, ਗੰਢਾ ਗੁੰਡਾ ਚੀਰ ਕੇ ਆਲੂ ਤੇ ਝੱਟ ਉੱਬਲ ਜਾਣੇ ਆ।
ਅੱਛਾ,
ਹਾਂ, ਐਡੀ ਦੂਰੋਂ ਚੱਲ ਗਈ।
ਆ ਕੰਮ ਲਈ ਬੁਲਾਇਆ ਮੈਨੂੰ।
ਦੋ ਦੋਨੇ ਪੈਕਟ ਕਰਨਾ ਹੈ, ਇੱਕ ਪੈਕਟ?
ਨਹੀਂ, ਇੱਕ ਹੀ ਕਰਕੇ ਵੇਖਣਾ ਪਹਿਲਾਂ, ਜੇ ਤੇ ਦੂਜੇ ਦੀ ਲੋੜ ਪਈ ਤੇ ਕਰ ਲਾਂਗੇ। ਤੈਨੂੰ ਚੀਜ਼ੀ ਬਣਾ ਕੇ ਦਿੰਦੀ।
ਕੀ ਬਣਾਉਣ ਲੱਗੇ? ਹਾਂ, ਮੈਂ ਖਾ ਸਕਦੀ?
ਇਹਦਾ ਕੀ ਖਾਣਾ ਦੱਸ? ਇਹਨਾਂ ਦੇ ਫਿਰ ਫਿੱਕੀ ਮਿਰਚ ਵਾਲੇ ਕੱਢਣੇ।
ਨਹੀਂ, ਇਹਨਾਂ ਖਾ ਲੈਣੇ ਫਿੱਕੀ ਮਿਰਚਾਂ ਵਾਲੇ ਕਿਉਂ ਕੱਢਣੇ? ਇੱਥੇ ਖਾ ਖੂ ਲੈਣੇ ਇਹਨਾਂ। ਲੂਣ ਮਿਰਚ ਤੇਜ਼ ਖਾਣਗੇ ਤੇ ਫੇਰ ਹੀ ਇਹਨੇ ਤੇ ਸਬਜ਼ੀਆਂ ਕੱਢਣੀਆਂ ਪਿਆ ਕਰਨੀਆਂ ਆਪਾਂ ਨੂੰ ਵਿੱਚੋਂ ਮੁੜ ਕੇ ਇਹਨਾਂ ਦੇ। ਇੱਦਾਂ ਹੀ ਗਜਾਵਾਂਗੇ ਤੇ ਪਤਾ ਲੱਗੂ ਇਹਨਾਂ ਨੂੰ ਲੂਣ ਮਿਰਚ ਤੇਜ਼ ਖਾਣ ਦਾ।
ਮਾਂ ਮੈਨੂੰ ਮਾੜੀ
ਇੰਨੇ ਬਰੀਕ ਸਹੀ ਹੈ ਗੰਢੇ?
ਹਾਂ, ਬਰੀਕ ਬਰੀਕ।
ਇੰਨੇ ਕੁ ਤਾਂ ਸਹੀ ਹੈ ਨਾ? ਮੈਨੂੰ ਕਿ ਜ਼ਿਆਦਾ ਹੀ ਹੋ ਗਏ ਨਾ। ਚਲੋ, ਆਲੂ ਆਪਣੇ ਨੂੰ ਅਜੇ ਕੋਈ ਸੀਟੀ ਨਹੀਂ ਵੱਜੀ, ਗੈਸ ਬਣੀ ਕਿ ਨਹੀਂ? ਹੂੰ।
ਹਾਂ, ਚੱਲਦਾ ਹੋਊ।
ਸਵਾਦ ਹੀ ਆ।
ਅਸਲ ਮੈਂ ਚਪੇੜ ਮਾਰਨੀ, ਏਦਾਂ ਦੇ ਕੰਮ ਨਾ ਕਰਿਆ ਕਰ। ਜਿਹੜਾ ਕੰਮ ਕਿਹਾ ਉਹ ਤੇਰੇ ਕੋਲ ਹੁੰਦਾ ਨਹੀਂ ਆ।
ਕਰਨ ਤੇ ਨਹੀਂ।
ਹੁਣ ਮੈਂ ਇਹਨੂੰ ਕਰੂੰਗੀ ਇਹਦੇ ਵਿੱਚ ਗ੍ਰਾਈਂਡ। ਇਹਦੇ 'ਚ ਮੈਂ ਗ੍ਰਾਈਂਡ ਕਰੂੰਗੀ।
Side please.
ਗਾਲ ਦਿਆ ਮੁਝੇ।
ਹੁਣ ਮੈਂ ਵਿੱਚ ਪਾ ਕੇ ਗ੍ਰਾਈਂਡ ਕਰਨਾ।
ਸਾਰੇ ਹੋ ਜਾਣਗੇ ਇੱਕ ਵਾਰੀ।
ਹੋ ਜਾਣਾ।
ਅੰਮੀ, ਬ੍ਰੈਡ ਗ੍ਰਾਈਂਡ ਕਰਕੇ ਕੀ ਕਰਨਾ?
ਦੱਸੂਗੀ ਨਾ।
ਬ੍ਰੈਡ ਗ੍ਰਾਈਂਡ ਕਰਕੇ ਆਪਾਂ ਸਪੈਸ਼ਲ ਕੁਛ ਅੱਜ ਬਣਾਵਾਂਗੇ ਜਿਹੜਾ ਤੁਸੀਂ ਕਦੀ ਵੇਖਿਆ ਵੀ ਨਹੀਂ ਹੋਊਗਾ।
ਮੰਮੀ ਕਰਨ ਤੇ ਲੱਗੀ ਕੋਸ਼ਿਸ਼, ਜੇ ਅੱਜ ਕੋਈ ਹੋ ਗਈ ਤੇ।
ਹੋਰ ਮੈਂ ਜਿਹੜਾ ਤੁਸੀਂ ਕਦੀ ਵੇਖਿਆ ਨਾ ਹੋਊਗਾ, ਉਹ ਆਪਾਂ ਉਹ ਬਣਾਵਾਂਗੇ, ਕਦੀ ਖਾਧਾ ਵੀ ਨਹੀਂ ਹੋਣਾ।
ਮੇਰਾ ਬੜਾ ਬੜੀ ਵਾਰੀ ਧਿਆਨ ਚ ਸੀ ਵੀ ਮੈਂ ਬਣਾਉਣਾ ਵਾ, ਬਣਾਉਣਾ ਵਾ, ਬਣਾਉਣਾ ਵਾ। ਮੇਰੇ ਮਨ ਚ ਬੜੀ ਵਾਰੀ ਆਇਆ ਹੈ। ਤੂੰ ਹੱਥ ਨਾ ਕਰ ਮੇਰੇ ਵੱਲ, ਬਣਾ ਲੈਣਾ।
ਜ਼ਿਆਦਾ ਹੀ ਛੱਡੇ।
ਹੋ ਵੀ ਗਿਆ। ਓਏ,
ਹੋਇਆ ਨਹੀਂ, ਥੋੜੇ ਕਰ ਲਓ, ਉੱਪਰੋਂ ਜ਼ਿਆਦੇ ਹੋ ਗਏ ਨੇ ਜੋ। ਕੀ ਹੋ ਗਏ ਹੋਣਗੇ?
ਨਹੀਂ ਹੋਣੀ ਛੋਟੀ, ਹਜੇ ਨਹੀਂ ਹੋਏ।
ਥੋੜੇ ਜਿਹੇ, ਥੋੜੇ ਕਰ, ਜ਼ਿਆਦਾ ਭਰੇ ਆ।
ਹੋ ਗਿਆ।
ਹਾਂ, ਥਾਲੀ ਫੜ ਉੱਥੋਂ ਨੀ, ਦੂਜੀ ਥਾਲੀ ਫੜ।
ਹਾਂ, ਲੈ ਉੱਚ ਪਾ ਲਓ ਡੱਬੇ 'ਚ।
ਨਹੀਂ, ਆਪਾਂ ਨੂੰ ਥਾਲੀ ਹੀ ਚਾਹੀਦੀ, ਥਾਲੀ ਲਿਆ ਦੇ।
ਸਾਈਡ ਤੇ ਕਰ ਲਓ। ਇੰਨੀਆਂ ਥਾਲੀਆਂ ਕੀ ਕਰਨੀਆਂ?
ਮੁੜ ਕੇ ਧੋ ਲਾਂਗੇ।
ਚਲੋ, ਆਪਣੀ ਚੀਜੀ ਬਣ ਕੇ ਰੈਡੀ ਹੋ ਗਈ। ਇਹ ਤਾਂ ਉਹ ਬਣ ਗਈ ਆ, ਕੀ ਕਹਿੰਦੇ ਹੁੰਦੇ, ਪੰਜੀਰੀ।
ਹਮ ਪੰਜੀਰੀ ਬਣਾਉਣੀ ਆਪਾਂ, ਪੰਜੀਰੀ ਬਣਾਉਣੀ,
ਕਾਇਆ ਹੱਥ ਲਾ ਲੈਂਦੇ। ਹਾਏ, ਕਿੰਨੇ ਸੌਫਟੀ।
ਪੰਜੀਰੀ ਹੀ ਬਣਾਉਣੀ ਸੀ ਆਪਾਂ। ਹੁਣ ਆਪਣੇ ਆਲੂ ਉਬਲ ਜਾਣ ਬਸ, ਆਲੂਆਂ ਤੇ ਗੱਲ ਰਹਿ ਗਈ ਸਾਰੀ।
ਬਸ ਹੁਣ ਆਵੇਂ ਸੀਟੀ ਵੱਜਣ ਲੱਗੀ ਇਹਦੀ। ਆਈ ਗਰਮ ਬੜੀ ਆ।
ਸ਼ਿਮਲ ਚਾਹ ਘੱਟ ਕਰ
ਚਲੋ ਚਲ, ਘੱਟ ਹੀ ਹੈ।
ਆ। ਫੜ ਲਈ ਸੂਈ, ਮੁੜ ਕੇ ਆਖੀ ਮੇਰੇ ਸਿਰ ਦੀ ਸੂਈ ਕਿੱਥੇ ਆ?
ਕਿੰਨੇ ਖਾਦੀ?
ਛੱਤ ਸੁੱਤਾ ਰਹਿਣ ਦੇ ਘੜੀ, ਇਹਨੂੰ ਕਾਹਤੋਂ ਲਾਈ ਜਾਂਦੀ?
ਮੰਮਾ, ਮੈਂ
ਆਲੂ ਆਪਣੇ ਆ ਜਾਣ ਉੱਪਰ ਤੇ ਇਹਨੇ ਸਾਰੀ ਥਾਲੀ ਚ ਆਲੂ ਭਜਾਈ ਕਰਨਾ।
ਹਾਂ,
ਹੁੰਦਾ ਹੀ ਨਹੀਂ ਆ ਤੇ।
ਚੱਜ ਨਾ ਕਰੇਂਗੀ ਤਾਂ ਹੋ ਜਾਣਗੇ।
ਮੰਮਾ, ਕੋਈ ਚੰਗੀ ਜਿਹੀ ਚੀਜ਼ ਲਿਆਓ ਜੀ ਝੋਲ।
ਦੂਜਾ ਹੱਥ ਕਿੱਥੇ ਗਿਆ ਵਾ?
ਮੰਗ ਕੇ ਖੜਿਆ ਕਿਸੇ ਨੇ।
ਫਿਰ ਠੰਡੇ ਹੋ ਜਾਣਗੇ ਨਾ, ਫਿਰ ਆਪਾਂ ਇਹਦੇ ਵਿੱਚ ਰਲਾਵਾਂਗੇ।
ਵਾਲ ਨਾ ਪਾ ਦੀ ਵਿੱਚ ਪਰੇ। ਮਿਰਚ, ਲੂਣ,
ਬਸ।
ਮਾੜਾ ਜਿਹਾ ਮਸਾਲਾ ਪਾ ਦੇਣਾ ਟੇਸਟ ਮੁਤਾਬਕ।
ਲਾਲ ਮਿਰਚ ਪਾ ਲਓ।
ਜ਼ਿਆਦਾ ਹੋ ਜਾਣੀ, ਜ਼ਿਆਦਾ ਹੋਈ ਨਹੀਂ, ਨਿਆਣਿਆਂ ਤੇ ਨਹੀਂ ਖਾਧਾ ਜਾਣਾ ਨਾਲ।
ਹੂੰ ਆ ਕੀ ਕੀਤਾ ਟੂਣਾ?
ਹੂੰ
ਇੱਕ ਉਹ ਧਨੀਆ ਹੁੰਦਾ ਨਾ, ਫਿਰ ਜ਼ਿਆਦਾ ਟੇਸਟੀ ਬਣਦਾ।
ਹਾਂ, ਧਨੀਆ ਧਨੀਆ ਲਿਆ ਹੁੰਦਾ ਉਹਨਾਂ ਕੋਲ, ਧਨੀਆ ਬੜਾ, ਆਪਣੇ ਨਹੀਂ ਹੈਗਾ।
ਹੁਣ ਗੁਰਪ੍ਰੀਤ ਆਉਂਦਾ ਨਾ, ਇੱਥੇ ਨੂੰ ਚਲਾਉਂਦਾ।
ਵੀਰ ਚਲਾਊਗਾ? ਐਸ਼ ਮੈਨੂੰ ਕਹਿ ਦੋ ਬੁਲਾ ਲੈਣਾ।
ਆਸਮੀਨ, ਪਾਪਾ ਨੂੰ ਬੁਲਾਈ। ਗੁਰਪ੍ਰੀਤ, ਦੁੱਧ ਪਾ। ਪਾਣੀ ਪਾਉਣਾ ਕਿ ਦੁੱਧ ਪਾਉਣਾ ਜੀ?
ਦੁੱਧ ਇਹਦੇ ਵਿੱਚ ਪਾਣਾ? ਤੁਹਾਨੂੰ ਆਖਿਆ ਥੋੜਾ ਜਿਹਾ ਦੁੱਧ ਨਾਲ ਕਰਕੇ ਵੇਖ ਲਓ ਨਾ, ਬਾਕੀ ਪਾਣੀ ਨਾਲ ਕਰਕੇ ਵੇਖ ਲੈਂਦੇ ਆਪਾਂ ਥੋੜੇ ਜਿਹੇ। ਜੇ ਤਾਂ ਵਧੀਆ ਬਣ ਗਏ, ਉਹਦੇ ਨਾਲ ਬਣਾਈ ਜਾਵਾਂਗੇ। ਫਸਟ ਟਾਈਮ ਤੇ ਆਪਾਂ ਬਣਾਉਣ ਲੱਗੇ। ਦੁੱਧ ਪਾ ਲੈਣੀ ਇਹਦੇ ਵਿੱਚ ਭਾਂਡੇ 'ਚ ਥੋੜਾ ਜਿਹਾ।
ਖੁੱਲੇ ਚ ਭਾਂਡੇ 'ਚ ਪਾਏ ਹੋਏ, ਬ੍ਰੈਡ ਭਿਆਉਣਾ ਵਿੱਚ।
ਇਹਦੇ ਵਿੱਚ ਵਿੱਚ ਸਹੀ ਹੈ।
ਪਾਣੀ ਪਾਣੀ ਖੁੱਲੇ ਚ, ਹਾਂ।
ਕੀ ਹੈ?
ਮੈਂ ਕਿਹਾ ਇੱਕ ਮਾਈਕ੍ਰੋਵੇਵ ਚ ਬਣਾ ਕੇ ਬਣਦਾ ਨਹੀਂ ਤੇ ਫਿਰ ਮੈਂ ਦੂਜੀ ਤਰ੍ਹਾਂ ਬਣਾਵਾਂ।
ਸੋਰੀ ਕਰਨੀ।
ਤੇਲ ਲਾ ਦੋ ਨਾ ਪਲੇਟ 'ਚ।
ਮੈਂ ਆਪੇ
ਤੁਸੀਂ ਹੁਣ ਕਰੋ, ਪਹਿਲਾਂ ਬ੍ਰੈਡ ਨੂੰ ਏਦਾਂ ਕਰੋ, ਡੁਬਕੋ, ਚੰਗੀ ਤਰ੍ਹਾਂ ਨਿਚੋੜ ਲਓ।
ਨਿਚੋੜ ਇੰਨਾ ਕੁ ਆਲੂ ਬੜਾ ਹਨਾ।
ਤਿੰਨ ਤਿੰਨ ਚਾਰ ਰੱਖੋ ਇਹਦੇ ਵਿੱਚ, ਫਿਰ ਗੱਲ ਬਣਨੀ।
ਐਸੇ ਬਣਨੇ ਆ ਹੁਣ ਉਹਦੇ ਵਿੱਚ ਭਾਵੇਂ ਵਿੱਚ।
ਨਹੀਂ,
ਗੁਰਪ੍ਰੀਤ ਨਵਾਈ ਜਾਂਦਾ ਨਾ ਆ ਉੱਧਰ ਪਰੇ ਹੋਰ ਜੋ ਚੂਲੇ ਜੇ ਚ।
ਇਹ ਚੁੱਲ੍ਹੇ ਤੇ ਭਾਵੇਂ ਲੱਥ ਕੇ ਸਾਰਾ ਤੇਲ ਚ ਆ ਜੇ।
ਨਹੀਂ ਲੱਥਣਾ, ਨਹੀਂ ਲੱਥਣਾ।
ਹੈਂ?
ਜੋੜ ਗਿਆ ਜਿਹੜਾ ਜੋੜ।
ਇਹ ਜੁੜ ਗਿਆ ਨਾਲ, ਤਾਈਓ ਤੇ ਉਸ ਚੀਜ਼ ਨੂੰ ਗਿੱਲਾ ਕੀਤਾ ਨਾ ਵੀ ਲੱਥੇ ਨਾ।
ਓਕੇ। ਤੋੜਤਾ ਹੀ ਮੰਮਾ ਨੇ।
ਹੂੰ।
ਮੰਮਾ ਨੇ ਤੋੜਤਾ ਹੀ ਬ੍ਰੈਡ ਆ।
ਬੰਦ ਕਰਦੇ ਹਾਂ
ਹੁਣ ਲੱਗੇ ਸੀ ਮਾਈਕ੍ਰੋਵੇਵ ਵਿੱਚ, ਮਾਈਕ੍ਰੋਵੇਵ ਵਿੱਚ ਗੱਲ ਨਹੀਂ ਬਣੀ। ਹੁਣ ਆਪਾਂ ਤੇਲ ਫਰਾਈ ਕਰਨ ਗਏ, ਤੇਲ ਫਰਾਈ ਕਰਕੇ ਤੇ ਫੇਰ ਬਣਾਵਾਂਗੇ।
ਨਿਆਣੇ ਆਈਏ ਦੀ ਮਾਂ ਹੁਣ ਤੇ ਰੋਜ਼ ਹੀ ਉੱਠਣੀ।
ਨਹੀਂ, ਇਹਨਾਂ ਸੁੱਤੇ ਰਹਿਣਾ।
ਹੂੰ ਤੇਰਾ ਵੀ ਨਾ
ਖਾ ਖੂ ਕੇ ਫਿਰ ਟਾਵਾਂਗੇ ਇਹਨਾਂ। ਇਹ ਤੜਕੇ ਦਾ ਨੇਲਦੀ ਜੇ ਤੇਲ ਉੱਤੇ ਨਾ ਪਵਾ ਲਿਓ।
ਦੂਜੀ ਪਾਉਣੀ ਤੁਸੀਂ ਆਹ ਕਿਉਂ ਰੱਖੀ ਹੋਈ ਏ?
ਉਹ ਮੈਂ ਕਿਹਾ ਇੱਕ ਫੜ ਲੂੰਗੀ ਡੰਡੀ ਤੋਂ ਤਾਂ ਮੈਂ ਫੜੀ ਰੱਖੀ।
ਆਹ ਵੇ ਦੀਦੀ ਉੱਤੇ ਪਈ। ਨਹੀਂ, ਇਹ ਤੇ
ਉਹਨੂੰ ਫੜ ਕੇ ਕਰਨਾ।
ਇਹ ਸੇਕ ਨਹੀਂ ਲੱਗਦਾ ਇਹਦੇ।
ਉਹ ਤੁਸੀਂ ਵੀ ਐ। ਨਹੀਂ ਨਹੀਂ, ਲੱਗ ਗਿਆ ਤੇਲ ਤੇ ਸੜ ਗਿਆ। ਲਿਆ ਮੈਂ ਫੜਾਓ ਇੱਧਰ ਇੱਕ।
ਆ ਲਓ।
ਧੂੰਆਂ ਨਿਕਲਣ ਡਿਆ ਪਿਆ। ਇੱਕ ਹੋਰ ਪਾ ਦੋ।
ਆਪਾਂ ਇੱਥੇ ਰੈੱਡ ਪਾ ਲਈਏ, ਰੈੱਡ।
ਉਹ ਹਰੀ ਰੱਖ ਲਓ ਨਾ ਨਾਲ ਚਟਨੀ।
ਆਹੋ, ਜਾਂ ਸੌਸ ਰੱਖ ਲੈਨੇ। ਬਸ ਕਰ ਰਸਮੀ ਨੂੰ ਖਤਮ ਹੋ ਗਿਆ ਹੁਣ। ਆਲੂ ਥੋੜੇ
ਦੋ ਮਿੰਟ ਲੱਗਣੇ ਆਪ ਹੀ ਨਾ ਬਣਾ ਲਓ ਹਰੀ ਦੀ ਚਟਨੀ ਮਿਰਚਾਂ ਪਾ ਕੇ।
ਨਹੀਂ ਨਹੀਂ, ਹਰੀ।
ਹੈ। ਆ ਵੀ ਹਰੀ ਸੌਸ ਹੈਗੀ ਤੇ ਆਪਣੇ ਕੋਲ। ਇਹ ਬੜੀ ਮਿਰਚ ਜ਼ਿਆਦੀ ਇਹਦੇ।
ਉਧਰ ਧਿਆਨ ਰੱਖ।
ਕਰੇਂਗੀ?
ਹਾਂ, ਆ ਜਾਂਦਾ।
ਉਧਰ ਐਂ ਕਰ, ਤੇਰੇ ਲਾਗੇ ਰੱਖ ਕੇ ਜਾਂਦੇ ਆ।
ਬੱਤੀ ਚੱਲ ਗਈ ਜਾ।
ਹੁਣ ਨਿਆਣੇ ਉੱਠ ਪੈਣੇ, ਪੱਖੇ ਤੋਂ ਬਿਨਾਂ ਨਹੀਂ ਸੌਣਾ।
ਹੂੰ
ਅਰੇ ਕੀ ਵੇਖੋ ਜਲਦੀ ਕਰ ਦੋ।
ਆਪਣਾ ਬੰਦ ਵੀ ਹੋ ਜਾਣਾ।
ਹੂੰ ਹੂੰ
ਤੇ ਸਾਈਡ ਤੋਂ ਇੱਕ ਤੇਜ਼ ਕਰ ਲਓ ਗੈਸ, ਤੇਜ਼ ਕਰ ਲਓ।
ਲਿਆ ਦੇ ਆ ਤੈਨੂੰ।
ਦੋ ਤਿੰਨ ਇਕੱਠੇ ਪਾਈ ਜਾਓ। ਉਧਰ ਫੜਾ ਦਿਓ।
ਅੱਜ ਪਾਓ।
ਕੀ?
ਇੱਧਰ ਰੱਖ ਲਓ।
ਇੱਥੇ ਰੱਖ ਲੈਣੇ ਆ। ਹੁਣ ਆਪਣੀ ਲਾਈਟ ਵੀ ਬੰਦ ਹੋ ਜਾਣੀ।
ਹੂੰ, ਹਨੇਰਾ ਹੋ ਜਾਣਾ ਵੇਖੀ ਇੱਥੇ।
ਤੇਜ਼ ਕਰ ਲਓ ਗੈਸ ਹੁਣ।
ਆ ਜਿਹੜਾ ਵੀ ਖਾਊ ਅੱਧਾ ਅੱਧਾ ਕਰਕੇ ਖਾਊ, ਇਹ ਸਬੂਤਾ ਤਾਂ ਨਹੀਂ ਅੰਦਰ ਉਹਨੇ ਸੁੱਟੀ ਜਾਣਾ।
ਨਾ ਇਹਨੂੰ ਸਪਰਿੰਗ ਰੋਲ ਵਾਂਗੂ ਕਰ ਦਿਓ ਨਾ।
ਕੱਟ ਦਾਂਗੇ ਇਹਨੂੰ।
ਹਾਂ, ਤਿੰਨ ਤਿੰਨ ਪੀਸ ਬਣਾ ਦੇ।
ਕਿੰਨੇ ਬਣ ਜਾਣੇ।
ਤਿੰਨ ਬਣ ਜਾਣ, ਚਾਰ ਬਣ ਜਾਣ।
ਚਾਚੀ ਵੀ ਸਹੀ ਆ।
ਬਸ ਕਰ ਜੈਸਮੀਨ ਹੁਣ। ਹਾਂ, ਸਹੀ ਹੈ। ਆਲੂ ਜਾਣਾ ਬਾਹਰ ਆਵੇ ਬਸ, ਇੰਨਾ ਕੁ ਪਤਾ ਰੱਖੀ। ਬੀਬੀ ਨੂੰ ਦੇ ਆਈਏ ਚਾਹ, ਬੀਬੀ ਵਾਸਤੇ ਬਣ ਗਏ ਨਾ।
ਸਵਾਦ ਹੀ ਬਣ ਗਈ, ਸਵਾਦ ਹੀ ਬਣ ਗਈ।
ਬੇਬੇ ਨੂੰ ਬਹੁਤ
ਲਿਆ।
ਬੀਬੀ ਨੂੰ ਦੇ।
ਕੱਟ ਕੇ ਕੱਟੋ ਇਹਨਾਂ ਨੂੰ ਪਹਿਲਾਂ ਕੱਟੋ।
ਆ ਲਓ, ਕਰਤੇ ਤੁਸੀਂ ਕੱਟ ਦੋ, ਮੈਂ ਬੀਬੀ ਨੂੰ ਦੇ ਕੇ ਆਈ। ਆ ਲਓ।
ਮੈਂ ਲਿਆ ਕਰਦਾ।
ਹੂੰ
ਨਹੀਂ ਆਹ ਕਰ ਨਹੀਂ ਕਰਦੀ।
ਲਿਆ ਕਰ।
ਇਹ ਚ ਕੱਟ ਦੋ, ਮੈਂ ਬੀਬੀ ਨੂੰ ਦੇ ਆਵਾਂ।
ਉਧਰੋਂ ਉਹਨਾਂ ਲੋ ਦੇ।
ਲੈ ਕੋ ਫਿਰ ਕੀ ਕਹੀ ਜਾਂਦਾ।
ਉਹ ਨਹੀਂ, ਉਹ ਲੂਸ ਗਏ ਤੇ ਡੜ ਜੀ ਲੱਗ ਗਈ।
ਹੁਣ ਇੱਥੇ ਧੂੰਆਂ ਧੂੰਆਂ ਜਾਂਦਾ, ਰਸੋਈ ਚ ਕੋਈ ਲਾ ਦੋ ਤੇ ਬੂਹਾ ਗੁਰਪ੍ਰੀਤ ਖੋਲ ਦੋ।
ਲਾ ਦਿੰਨੇ ਆਹ ਦੋ ਮੈਨੂੰ ਪੀੜੀ।
ਸੋਹਣੇ ਬੜੇ ਕੱਟੇ।
ਪੀੜੀ ਕਿੱਥੇ?
ਪੀੜੀ ਦੇ ਬਾਹਰ।
ਪੀੜੀ ਬਾਹਰ ਹੈ। ਦੁੱਧ ਚੂਸ ਗਈ ਸਾਰਾ, ਪੀ ਨਹੀਂ ਗਈ?
ਵੇਖ ਲਾ, ਨਹੀਂ ਵੇਖ ਗਈ ਮੈਂ।
ਤੂੰ ਤਾਂ ਨਹੀਂ ਪੀ? ਦੁੱਧ ਤੇ ਰਹਿ ਨਹੀਂ ਗਿਆ ਵਿੱਚ।
ਵੇਖ ਲਾ ਮੈਂ।
ਹੁਣ ਆਪਾਂ ਚੱਲੇ ਆਂ ਬੀਬੀ ਨੂੰ ਚਾਹ ਦੇਣ। ਕਿੰਨੀ ਗਰਮੀ, ਓ ਮਾਈ ਗॉड, ਕਿੰਨੀ ਗਰਮੀ ਤੇ ਕਿੰਨੀ ਧੁੱਪ ਆ ਬਾਹਰ। ਹੁਣ ਤੋਂ ਹੀ ਇਹ ਹਾਲ ਆ ਤੇ ਕੀ ਬਣੂਗਾ ਆਪਣਾ ਗਰਮੀ 'ਚ। ਬੀਬੀ ਆ ਬੈਠੀ ਬਾਹਰ ਹੀ। ਬੀਬੀ ਵਾਲੇ ਚਾਹ ਪੀ ਲਾ।
ਇਹ ਖਾਣ ਨੂੰ ਬਣਾਇਆ।
ਇਹ ਬੀਬੀ ਨਿਆਣੇ ਘਰੇ ਹੀ ਤੇ ਮੰਗਦੇ ਕੁਛ ਖਾਣ ਨੂੰ। ਬ੍ਰੈਡ ਆ, ਬ੍ਰੈਡ ਵਿੱਚ ਆਲੂ ਪਾਇਆ। ਬੀਬੀ ਨੂੰ ਤੁਹਾਨੂੰ ਪਤਾ। ਤੈਨੂੰ ਕੀ ਚਾਹੀਦਾ ਹੈ?
ਲਿਆਉਣਾ ਪੈਣਾ ਤਾਂ ਤੇ ਕੱਟ ਲੱਗਣ ਡਿਆ ਪੈਣੇ ਕਣਕਾਂ ਤੇ। ਗਰਮੀ ਬੜੀ ਵੱਧ ਗਈ।
ਸਾਡੇ ਕਰਦੇ
ਉਹ ਲਿਓ।
ਬੜੀ ਚਿੱਟੀ ਅੰਤਰੀ ਜੇ ਜੇ ਦੁੱਧ ਚੋਂ ਕੱਢੀ ਹੁੰਦੀ।
ਬੁੱਢੀ ਹੀ ਕਿ ਜਵਾਨੀ?
ਨਹੀਂ, ਵਾਹਵਾ ਹੀ ਉਮਰ ਦੀ ਸੀ।
ਉਧਰ ਦੀਆਂ ਬੁੱਢੜੀਆਂ ਵੀ ਉਹੋ ਜਿਹੀਆਂ ਹੀ ਆ।
ਨਹੀਂ, ਇਹ ਤਾਂ ਲੱਗਦਾ ਪਤਾ ਹੈਗੀ ਇਹ।
ਨਹੀਂ, ਉਹ ਲੱਗਦਾ ਉਹਦਾ ਮੂੰਹ ਤੇ ਫੇਸ ਤੇ ਐਕਸਪ੍ਰੈਸ਼ਨ।
ਤੇ ਨਾਲ ਗੋਰੇ ਜੇ ਗਾਣੇ ਲਾਏ ਟਰੈਕਟਰ ਦੇ ਉੱਚੀ ਉੱਚੀ।
ਪੰਜਾਬੀ ਚ ਕਿ ਇੰਗਲਿਸ਼ ਚ?
ਪੰਜਾਬੀ ਤੇ।
ਉਹ ਮੁੰਡੇ ਦੀ ਇੱਥੇ ਕੈਨੇਡਾ ਵਾ, ਉਹਨਾਂ ਕੋਲ ਕੋਈ ਪੈਲੀ ਨਹੀਂ ਹੈਗੀ।
ਕਿੰਨਾ ਕੁ?
ਉਹ ਜਿਹੜੇ ਇਹ ਕੰਮ ਕਰਦੇ।
ਉਹ ਜਗਰੂਪ ਹੀ ਆ ਇਹਦੇ ਤੇਲ ਜਿਹਾ ਮੋਟਾ ਜਿਹਾ, ਉਹ ਉੱਥੇ ਪੜਿਆ ਖਾਸਾ ਹੀ।
ਹਾਂ।
ਕੋਠੀ ਵੇ ਕਿੱਡੀ ਤਕੜੀ ਪਾਈ ਉਹਨਾਂ ਨੇ।
ਤੇ ਪੈਸਾ ਬਥੇਰਾ ਦੇ ਕੇ ਜਾਂਦੇ ਹੋਣੇ, ਦਿੰਦੇ
ਉਹ ਠੀਕ ਹੈ।
ਹੂੰ, ਡਾਲਰ ਦਿੰਦੇ ਹੋਣੇ ਆ ਨਾ ਘੁੰਮਣ ਫਿਰਨ ਦੇ।
ਲੈਂਦਾ ਹੋਊਗਾ।
ਹੂੰ। ਸਿੱਧੀ ਕਨੈਕਟ ਹੀ ਉਹਨਾਂ ਦੇ, ਉਹ ਉਹਦੀ ਜਿਹੜੀ ਘਰ ਵਾਲੀ ਉਹ ਬਾਹਰਲੇ ਮੁਲਕ ਦੀ ਵਿਆਹੀ ਹੈ।
ਅੱਛਾ
ਉਹ ਸਿੱਧੀ ਫੋਨ ਕਰਕੇ ਮੰਗਵਾਈ।
ਅੱਛਾ।
ਇੱਕ ਵਾਰ ਮੈਂ ਪਹਿਲਾਂ ਵੀ ਵੇਖੀ ਗੋਰੀ।
ਮੈਂ ਹਾਂ ਕਿੰਨੀ ਵਾਰੀ ਵੇਖਿਆ ਉੱਥੇ।
ਤੇ ਦਰਬਾਰ ਸਾਹਿਬ ਗੋਰੇ ਹੀ ਗੋਰੇ।
ਆ ਮੰਮੀ, ਕਿੰਨੇ ਗੋਰੇ ਘੁੰਮਣ ਆਉਂਦੇ, ਇੰਨੇ ਇੰਨੇ ਕੱਪੜੇ ਪਾਏ ਹੁੰਦੇ ਤੇ ਗੁਰਦੁਆਰੇ ਜਾਣਾ ਹੁੰਦਾ, ਸ਼ਰਮ ਨਹੀਂ।
ਇੱਕ ਵਾਰੀ ਨਾ ਜ਼ਿਲ੍ਹਿਆਂ ਦੇ ਬਾਹਰ ਚੱਲ ਕੇ ਦੀਪ ਬੜਾ ਕਾਲਾ ਹੁੰਦਾ ਸੀ ਨਾ, ਅਦੀਪ ਦਾ ਹੁਣ ਫਰਕ ਪਿਆ, ਦੀਪ ਬੜਾ ਰੰਗ ਬੜਾ ਕਾਲਾ ਹੁੰਦਾ। ਉਹ ਜਦੋਂ ਗੋਰੀ ਦੇ ਕੋਲੋਂ ਲੰਘੀ ਆਂਦੀ ਹੈ ਬਲੈਕ ਮੈਨ, ਬੜਾ ਹੱਸੇ ਦੀਪ ਦਾ, ਬੜਾ ਹੱਸਦਾ। ਦੀਪ ਵੇਲਾ ਤੈਨੂੰ ਕੀ ਆਂਦੀ ਉਹ। ਹੁਣ ਦੀਪ ਦਾ ਵਿਚਾਰੇ ਦਾ ਫਰਕ ਪਿਆ, ਰੰਗ ਬੜਾ, ਪਹਿਲਾਂ ਬੜਾ ਕਾਲਾ ਹੁੰਦਾ ਸੀ।
ਚਲੋ ਚਾਹ ਪਾਈਏ ਆਪਾਂ।
Hey, black man, hey.
ਲਿਆ ਹੋਰ।
ਹੈ ਕਿ ਜੇ ਅਸੀਂ ਜਾਂਦੇ ਹਾਂ ਫਿਰ ਲੈ ਕੇ, ਤੁਸੀਂ ਲੱਗੇ ਰਹੋ ਆਰੇ।
ਹਾਂ, ਕੋਈ ਖਾਓ ਜਾ।
ਆਹ ਕਿੰਨੇ ਬਣਾਏ ਆ ਐਸ਼ਮੀ ਤੂੰ?
ਹਮ ਪਾਪਾ ਨੇ ਬਣਾਏ ਆ, ਮੇਰੇ ਹੋ ਚੁੱਕੇ ਆ।
ਆਹ ਤੇ ਕਿੰਨਾ ਹੀ ਲਾਤਾ ਜੀ ਤੁਸੀਂ ਧੂੜਾ ਜਿਹਾ ਉੱਤੇ ਦੇ।
ਕਈਆਂ ਨੂੰ ਜ਼ਿਆਦਾ ਠੋਕੀ ਜਾਂਦੇ।
ਮੈਂ
ਖਾ।
ਹੋਰ ਪਾਣੀ।
ਔਰ ਉਹ ਮੱਤ ਜਿਹਾ ਥਾ ਤੋਂ।
ਹੈਂ,
ਮੁੱਕ ਗਈ ਸਾਰਾ ਕੁਛ।
ਖਤਮ ਹੋ ਗਿਆ ਸਾਰਾ ਕੁਝ। ਰੱਖ ਦੋ ਉੱਥੇ ਭਾਂਡੇ। ਹਾਂ, ਨਹੀਂ ਪਾਉਣੀ। ਆਹੋ, ਤਾਂ ਪਾਵਾਂਗੇ। ਆਹ ਮੋਟੂ ਪਤਲੂ ਬਣਾਇਆ ਥੱਲੇ।
ਏ ਮਿਮੀ ਉਹ ਨਹੀਂ ਨਾ
ਪਾਉਣੀ ਆ? ਅੱਛਾ,
ਨਹੀਂ ਉਹ
ਉਠਾਉਣਾ ਸੀ ਐਸ਼ਮੀ ਵਾਸਤੇ ਤੇ ਉਠਾ ਕੇ ਨਹੀਂ ਆਈ।
ਖਾ ਕੇ ਆਈ ਆ।
ਹਾਂ,
ਉਹ ਮੈਂ ਇੱਥੇ ਤੱਕ ਵੀ ਆਇਆ ਵਾ, ਉਹ ਬਸ ਪਤਾ ਨਹੀਂ।
ਗਲਾਸੀਆਂ ਚਾਹ ਪਾ ਦੋ, ਮੈਂ ਲੈ ਕੇ ਜਾਵਾਂ।
ਫਿਰ ਤਾਂ ਮੈਂ ਆਖਣਾ ਆ ਕਿ ਬਟਨੇ ਜੇ ਵਰਤੇ ਜੇ। ਫਿਰ ਤਾਂ ਮੈਂ ਆਖਣਾ ਆ ਕਿ ਬਟਨੇ ਜੇ ਵਰਤੇ ਜੇ।
ਕੁਛ ਤੇ ਕਰੇਗਾ ਹੀ ਨਾ।
ਪੰਮੂ ਬਲੌਗ ਵੇਖੂ, ਫਿਰ ਵੇਖੂਗੀ ਨਾ ਫਿਰ ਹੈ ਨਹੀਂ।
ਲਾਲਾ ਸੁੱਟੂਗੀ,
ਹੂੰ।
ਲਾਲਾ ਸੁੱਟੂਗੀ ਨਾ।
ਸੁੱਟੂ ਸੁੱਟੂ ਤੈਨੂੰ ਮੈਂ ਕਹਿਣਾ ਮਰ ਟੇਸਟ ਵੀ ਆਈ ਖਾ ਕਰਦੀ।
ਤੁਸੀਂ ਵਿਖਾਇਆ ਸੀ ਸਾਨੂੰ ਜਦੋਂ ਤੁਸੀਂ ਬਣਾਈ ਸੀ।
ਅੱਜ ਮੈਂ ਰਵੇ ਦੇ ਟਿੱਕੀਆਂ ਬਣਾਈਆਂ।
ਚਲੇ।
ਪਹਿਲਾਂ ਕੀ ਨਾ ਜੇ ਤੇਲ ਤੂਲ ਨਹੀਂ ਏਦਾਂ ਮਹਿਸੂਸ ਹੁੰਦਾ।
ਹੂੰ
ਸੁੱਕ ਧੂੜਾ ਦਾ ਹੀ ਕੰਮ ਰਿਹਾ ਵਾ।
ਫਤਿਹ ਵਾਰਸ ਦੇ ਘਰੇ ਉੱਧਰ ਤੁਹਾਡੇ ਕਮਰੇ 'ਚ।
ਉਹ ਆਣੀ ਨੂੰ ਮੈਂ ਕਿਹਾ ਉੱਥੇ ਲੈ ਜਾਓ, ਨਾਲੇ ਨਿਆਣਿਆਂ ਨੂੰ ਖਵਾ ਲਿਓ, ਮੈਂ ਇਹਨਾਂ ਨੂੰ ਉਠਾਵਾਂ। ਵਿਚਾਰੇ ਫੇਰ ਰਹਿੰਦੇ ਰਹਿ ਜਾਣਗੇ ਜੇ ਖਾਧੇ ਗਏ ਤੇ ਲੈ ਜਾਓ ਉੱਥੇ।
ਕਿੰਨੇ ਆ? ਦੋ ਬਚਿੱਤਰ ਦੇ, ਦੋ ਮੇਰੇ, ਦੋ ਫਤਿਹ ਵਾਰਸ ਦਾ, ਇੱਕ ਇੱਕ ਲੈ ਜਾਂਦੇ। ਖਾ ਲੈਣਗੇ ਤੇ ਖਾ ਲੈਣਗੇ, ਨਹੀਂ ਤੇ ਫਿਰ
ਆਪਾਂ ਤਾਂ ਖਾਵਾਂਗੇ।
ਮੈਨੂੰ ਪਹਿਲਾਂ ਪਤਾ ਤੁਸੀਂ ਏਦਾਂ। ਇਹ ਕਹਿਣਾ ਆ ਕੀ ਬਣਾ ਲਿਆਂਦਾ ਜੋ ਬਚਿੱਤਰ ਅੱਗੇ ਆਂਦੇ ਆਂਦੀ ਜਾਂਦੇ ਬਚਿੱਤਰ ਨੇ ਕਹਿਣਾ ਆ ਕੀ ਬਟਨੇ ਚ ਵੱਲਨੇ ਹੈਗੇ ਜੇ। ਬੱਚੇ ਖਾ ਚੀਜੀ ਬੱਚੇ ਅੱਧਾ ਜੁੱਤਾ ਉੱਤੇ ਅੱਜ ਬਾਚੀ ਵੀ ਆਦੀ ਛੱਤੀ ਉੱਤੀ।
ਵੇਖੋ ਸਪਰਿੰਗ ਰੋਲ, ਸਪਰਿੰਗ ਰੋਲ।
ਇਹ ਸਪਰਿੰਗ ਇਹ ਸਪਰਿੰਗ ਰੋਲ ਹੈ। ਬੱਚੇ ਖਾ ਲਾ ਪੁੱਤ। ਤੁਸੀਂ ਮੇਰੀ ਫਰਾਕ ਤੇ ਚਾਹ ਨਾ ਡੋਲ ਦੇ, ਇੰਨੀ ਸੋਹਣੀ ਮੈਂ ਫਰਾਕ ਬਣਾਈ ਆ।
ਹੂੰ ਇਹ ਪੈਰਾਂ 'ਚ ਰੁਲਦੀ ਫਿਰਦੀ ਹੋਣੀ।
ਹੈਂ, ਐਵੇਂ ਤੁਸੀਂ ਸੁੱਟਤੀ ਹੋਣੀ ਆ ਜੀ, ਰੋਲਦੀ ਨਹੀਂ ਫਿਰਦੀ। ਕਿੱਡੀ ਸੋਹਣੀ ਮੇਰੀ ਫਰਾਕ ਤੇ ਵੇਖੋ ਕਿੱਥੇ ਸੁੱਟੀ ਹੋਈ ਇਹਨਾਂ ਨੇ। ਕਿੰਨੀ ਸੋਹਣੀ ਫਰਾਕ ਬਣੀ ਵੇਖੋ।
ਤੁਸੀਂ ਕੀ ਬਣਾਉਣ ਲੱਗੇ ਹੁਣ?
ਕੜੀ।
ਕੜੀ ਐਂਡ ਚੌਲ।
ਹਾਂ, ਕੜੀ ਚਾਵਲ, ਕੜੀ ਚਾਵਲ।
ਕੀ ਚਾਹੀਦਾ ਤੈਨੂੰ? ਹੈ ਅਰਪਣ, ਕੀ ਚਾਹੀਦਾ?
ਇਸ ਤਰ੍ਹਾਂ ਦੀ ਰੋਟੀ।
ਕੀ ਚਾਹੀਏ? ਚਲੋ ਆਪਾਂ ਬਣਾਈਏ ਅੱਜ ਕੜੀ ਚੌਲ। ਆਹ ਕੀ ਕਰਨ ਦਾ ਵੇ, ਕਿੱਦਾਂ ਡੰਡੇ ਫੜੇ ਉਹਨਾਂ ਨੇ ਕਿੰਨੇ ਕਿੰਨੇ।
ਸਰੋਂ ਕੁੱਟਣ ਲੱਗੇ।
ਡੰਡਾ ਨਾ ਮਾਰਦੇ ਵਾਰਸ ਫਤਿਹ ਇੱਕ ਦੂਜੇ ਦੇ।
ਫਿਰ ਮਹਾਂ ਵਾਲ ਕਟਾਉ ਘਟਾਏ ਤੇ ਵਾਲ ਵੀ
ਸਾਰੇ ਇਹਨਾਂ ਨੇ ਉਹਦੇ ਨਾਲ ਭਰ ਜਾਣਾ ਵੇਖ।
ਤੇ ਉਹ ਨੀ ਮੈਂ ਮੁੜ ਕੇ ਅੰਦਰ ਨਹੀਂ ਵੜਨ ਦੇਣਾ ਮੈਂ ਆਖਾਂਗੀ।
ਕਿੱਦਾਂ ਡਾਂਗਾਂ ਫੜੀਆਂ ਜਿਵੇਂ ਕਰ ਹੀ ਲੈਣਾ ਹੁੰਦਾ ਕੁਛ। ਹੂੰ ਬੀਗਲ ਬੀਗਲ ਚੜ ਗਏ ਧੁੱਪੇ।
ਵੀਡੀਓ ਕਾਲ ਹੁੰਦੀ ਹੈ ਨਾ ਆਪਣੀ ਖਾਂਦੀ।
ਵੇਖ ਕਿੱਦਾਂ ਨਿਆਣੇ ਸਾਰੇ ਕੁੱਟਣ ਡਾਏ ਅੱਜ। ਮੈਂ ਨੀ ਬਣਾਈ। ਕੁੱਟੋ ਕੁੱਟੋ ਸਰੋਂ, ਤੁਹਾਨੂੰ ਕੜੀ ਚੌਲ ਖਵਾਉਂਦੇ ਮੁੜ ਕੇ ਹਨਾ।
ਹੂੰ।
ਸਾਹ ਚੜ ਵੀ ਗਿਆ।
ਤੇ ਹੋਰ ਇੰਨੇ ਜੋਗੇ ਥੋੜੀ ਵਿਚਾਰੇ।
ਬਾਹਰੋਂ ਕੀ ਠੰਡੀ ਲਿਆਉਣਾ
ਤੇ ਮੈਂ ਕਿਹਾ ਥੋਮ ਦੀ ਗੰਢੀ ਲਿਆ ਦਿਓ ਇੱਕ, ਇੱਕੋ ਹੀ।
ਕਿੰਨੀ?
ਗਾਇਸ, ਅੱਜ ਦੀਦੀ ਲੈ ਕੇ ਆਇਆ ਨਵੇਂ ਸੂਟ। ਅੱਜ ਤੁਹਾਨੂੰ ਵੀ ਦਿਖਾਉਂਦੀ ਆ ਬਰੋਸ਼ੇ ਦੇ ਸੂਟ। ਦੀਦੀ, ਕਿੱਥੇ ਸੂਟ ਵਿਖਾਓ ਮੈਨੂੰ ਸੂਟ।
ਤੂੰ ਫੜਾ ਖਾ।
ਪਹਿਲਾਂ ਬਰੋਸ਼ਾ
ਪਹਿਲਾਂ ਖਾ।
ਫਰਾਕ ਬਾਅਦ ਚ ਵਿਖਾਊਂ।
ਪੱਖਾ ਚੱਲਦਾ ਹੀ ਚੱਲਿਆ ਤੇ ਚੱਲਣਾ।
ਅੰਦਰ ਹਨੇਰਾ ਕੀਤਾ ਜੋ ਕੋਈ ਚੋਂ ਕੱਢ ਕੇ ਨਾ ਲੈ ਜਾਵੇ।
ਕੱਢ ਕੇ ਤੇ ਲੈਣੇ ਪੂਰੀ ਕਰਦੀ। ਆ ਲਓ। ਆ ਇਹ ਵੇਖਿਆ ਤੇ ਆ
ਇਹ ਵੇਖਿਆ ਸੀ ਪਹਿਲਾਂ, ਇਹ ਨਹੀਂ ਵੇਖਿਆ, ਇਹ ਹੁਣ ਵੇਖਣ ਲੱਗੀ ਆ।
ਤੇ ਆ ਦੋ ਸੌ ਅੱਸੀ।
ਇਹ ਕਿੰਨੇ ਦਾ? ਤਿੰਨ ਸੌ ਹੀ ਹੋ ਗਿਆ ਫਿਰ।
ਹਮ ਦੋ ਸੌ ਅੱਸੀ ਦਾ ਬਰੋਸ਼ਾ।
ਤੇ ਆਹ ਕਾਟਨ ਆ।
ਤਿੰਨ ਸੌ ਦਾ।
ਆਹ ਇਦਾਂ ਦਾ ਪ੍ਰਿੰਟ ਸੂਟ ਮਿਲ ਜੇ ਨਾ ਇੱਕ ਮੀਟਰ, ਕਿੱਡਾ ਸੋਹਣਾ ਹੈ।
ਮੀਟਰ ਨਹੀਂ ਨਾ ਦਿੰਦੇ ਨਾਲ ਆਂਦੇ ਪੂਰਾ ਸੂਟ ਲਓ।
ਅੱਛਾ, ਇਹ ਤਿੰਨ ਸੌ ਦਾ।
ਹਮ, ਇੱਕ ਆ। ਹਾਂ।
ਆ ਵੀ ਬਰੋਸ਼ਾ।
ਇਹ ਵੀ ਬਰੋਸ਼ਾ।
ਇੰਨੇ ਬਰੋਸ਼ੇ ਕੀ ਕਰਨੇ ਤੁਸੀਂ?
ਗਰਮੀ ਚ ਪਾਉਣ ਨੂੰ ਇੱਕ ਲਾ ਲਿਆ, ਇੱਕ ਪਾ ਲਿਆ।
ਆ ਵੀ ਬਰੋਸ਼ਾ।
ਹਮ।
ਇਹ ਵੀ ਸਾਰਾ ਸੇਮ ਰੇਟ।
ਦੋ ਸੌ ਅੱਸੀ।
ਦੋ ਸੌ ਅੱਸੀ, ਦੋ ਸੌ ਅੱਸੀ, ਤਿੰਨ ਸੌ ਵੀਹ ਰੁਪਈਏ ਵੱਧ।
ਦੋ ਸੌ ਅੱਸੀ, ਤਿੰਨ ਸੌ। ਹਾਂ।
ਚਲੋ, ਇਹ ਵੀ ਦੋ ਸੌ ਅੱਸੀ।
ਦੋ ਸੌ ਅੱਸੀ। ਹਮ।
ਇਹ ਇਹ ਸਾਢੇ ਤਿੰਨ ਸੌ।
ਸਾਢੇ ਤਿੰਨ ਸੌ। ਹਮ।
ਇਹ ਕਾਟਨ ਦਾ ਹੈ ਨਾ, ਸਾਢੇ ਤਿੰਨ ਸੌ।
ਹਮ ਹਮ।
ਤੁਸੀਂ ਹੁਣ ਕਿਹੜਾ ਕੱਟਣਾ?
ਮੈਂ ਨਹੀਂ ਪਹਿਲਾਂ ਆ ਸੀਗੀ, ਗਰਮੀ ਬੜੀ ਆ ਗਈ, ਮੈਂ ਘਰੇ ਪਾਇਆ ਕਰਨੇ ਆ ਨਹੀਂ ਮੇਰੇ ਕੋ ਪੈਂਦੇ, ਮੈਂ ਤਾਂ ਬੜੀ ਗਰਮੀ ਲੱਗਣ ਡਈ ਅੱਜ।
ਅੱਛਾ, ਪਿਛਲੇ ਬਰੋਸ਼ੇ।
ਪਿਛਲਾ ਬਰੋਸ਼ੇ ਕਦੋਂ ਹੈਗੇ? ਕਾਟਨ ਤੇ ਪਾਉਂਦੀ ਰਹੀ ਪਿਛਲੀ ਵਾਰੀ ਤੇ ਬਰੋਸ਼ੇ ਦਾ ਨਹੀਂ ਹੈਗਾ।
ਹੁਣ ਆ ਕੱਟਣਾ?
ਬਰੋਸ਼ੇ ਤੇ ਸੀਗੇ ਪਹਿਲਾਂ ਤਿੰਨੇ ਬਰੋਸ਼ੇ ਤੇ ਇਹਨਾਂ ਨੂੰ ਪਏ ਰਹਿਣ।
ਕਿਹੜਾ ਕੱਟਣਾ ਜਾਣ?
ਆ ਤਿੰਨੇ।
ਤਿੰਨੇ ਇਕੱਠੇ ਕੱਟ ਦੇਣੇ?
ਹਾਂ, ਸੀ ਤੇ ਇਹਨਾਂ ਨੂੰ।
ਇੱਕ ਲੈ ਜਾਂਦੇ ਸਵੇਰੇ, ਇੰਨੇ ਕੀ ਕਰਨੇ ਕਟਾ ਕੇ ਇਕੱਠੇ ਕੱਟ।
ਦੋ ਤੇ ਘੱਟ ਹੈਂ।
ਨਹੀਂ, ਦੋ ਨਹੀਂ, ਇੱਕ ਇੱਕ ਮੰਮੀ ਦਾ।
ਤੇ ਇੱਕ ਫੇਰ ਤੁਰੀਆਂ ਜਾਵਾਂਗੀਆਂ ਕਟਾਉਣ।
ਇੰਨੇ ਵਿਚਾਰੀ ਕਿੱਥੋਂ ਕੱਟ ਦੂਗੀ?
ਕਰ ਦੂਗਾ ਹਨੇਰਾ ਬੜਾ ਹੋ ਗਿਆ।
ਰੱਖ ਆਉਂਦੇ।
ਤੇ ਆਪ ਕੀ ਬਣਾਇਆ ਤੈਂ?
ਕੜੀ ਐਂਡ ਚੌਲ। ਆਵਾਜ਼ ਬੜੀ ਕੀਤੀ ਨਿਆਣਿਆਂ ਟੀਵੀ ਦੀ ਕਿਤੇ।
ਵਾਰਸ ਨਹੀਂ ਖਾਂਦਾ, ਉਹ ਤਾਂ ਰੋਟੀ ਮੰਗਦੇ, ਚੌਲ ਤੇ ਖਾਂਦੇ ਨਹੀਂ।
ਖਾਂਦੇ ਨਹੀਂ ਚੌਲ? ਕੀ ਖਾਣਾ ਵਾਰਸ?
ਰੋਟੀ।
ਚੌਲ? ਰੋਟੀ ਖਾਣੀ ਹੈ?
ਮਿਰਚ ਤੇ ਹੈ ਹੀ ਨਹੀਂ ਤੇ ਮਿਰਚਾਂ ਕਿੱਥੋਂ ਆ ਗਈਆਂ?